ਬਾਬਾ ਦੀਪ ਸਿੰਘ ਸਾਹਿਬ ਅੱਗੇ ਕੀਤੀ ਅਰਦਾਸ ਕਦੇ ਵਿਅਰਥੀ ਨਹੀਂ ਜਾਂਦੀ। ਮਨ ਕਦੇ ਨਾ ਡੁਲਾਇਆ ਕਰੋ। ਜਦੋਂ ਤੁਸੀਂ ਅਰਦਾਸ ਕਰਦੇ ਹੋ ਨਾ, ਇਹ ਜਾਣ ਲਿਆ ਕਰੋ ਕਿ ਸ਼ਹੀਦ ਸਿੰਘ ਸਦਾ ਹਾਜ਼ਰ ਨਾਜ਼ਰ ਨੇ, ਕਿਤੇ ਨਹੀਂ ਗਏ। ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਉਹ ਤਾਂ ਸਦਾ ਹਾਜ਼ਰ ਨੇ। ਜਦੋਂ ਪ੍ਰੇਮ ਨਾਲ ਕੋਈ ਅਰਦਾਸ ਕਰਦਾ ਏ, ਗੁਰਬਾਣੀ ਪੜ੍ਹਦਾ ਏ, ਤੇ ਬਾਬਾ ਦੀਪ ਸਿੰਘ ਸਾਹਿਬ ਜੀ ਕਦੇ ਵੀ ਆਪਣੇ ਸੇਵਕ ਨੂੰ, ਪਿਆਰੇ ਨੂੰ ਨਾਰਾਜ਼ ਨਹੀਂ ਜੇ ਹੋਣ ਦਿੰਦੇ। ਜਦੋਂ ਅਬਦਾਲੀ ਹਿੰਦੁਸਤਾਨ ਦੀਆਂ ਨੂੰਹਾਂ ਧੀਆਂ ਨੂੰ, ਬੱਚੀਆਂ ਨੂੰ ਬੰਦੀ ਬਣਾ ਕੇ ਲੈ ਜਾ ਰਿਹਾ ਸੀ ਨਾ, ਉਸ ਵਕਤ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਬੜੇ ਬੀਰ ਰਸ ਵਿੱਚ ਆ ਕੇ ਤੇ ਹਮਲਾ ਕਰਕੇ ਹਰੇਕ ਬੱਚੀਆਂ ਨੂੰ ਆਪੋ ਆਪਣੇ ਘਰੀਂ ਪਹੁੰਚਾਇਆ। ਬਾਬਾ ਜੀ ਅੱਜ ਵੀ ਹਰੇਕ ਦਾ ਦੁੱਖ ਸੁਣਦੇ ਨੇ। ਬਸ ਮਨ ਵਿੱਚ ਸ਼ਰਧਾ ਹੋਣੀ ਚਾਹੀਦੀ, ਭਰੋਸਾ ਹੋਣਾ ਚਾਹੀਦਾ ਏ। ਜਦੋਂ ਕੋਈ ਭਰੋਸਾ ਕਰਦਾ ਹੈ ਨਾ ਬਾਬਾ ਜੀ ਤੇ, ਬਾਬਾ ਜੀ ਹਾਜ਼ਰ ਨਾਜ਼ਰ ਨੇ। ਜਿੱਥੇ ਜੋਤ ਜਗਦੀ ਹੈ, ਬਾਬਾ ਜੀ ਸਦਾ ਹਾਜ਼ਰ ਨੇ। ਜੋਤ ਨੂੰ ਨਮਸਕਾਰ ਜ਼ਰੂਰ ਕਰਨੀ ਚਾਹੀਦੀ ਹੈ। ਜੋਤ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਹੈ। ਕਦੇ ਵੀ ਮਨ ਵਿੱਚ ਤਰਕ ਨਹੀਂ ਕਰਨੀ ਚਾਹੀਦੀ। ਬਾਬਾ ਜੀ ਨੂੰ ਪ੍ਰੇਮ ਕਰਨ ਵਾਲੇ ਸ਼ਰਧਾਲੂ ਨੇ ਨਾ ਜਿਹੜੇ, ਜਦੋਂ ਉਹਨਾਂ ਨੂੰ ਪੁੱਛੀਏ ਤੇ ਉਹ ਦੱਸਦੇ ਨੇ ਕਿ ਬਾਬਾ ਜੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੰਦੇ। ਅਰਦਾਸ ਮਗਰੋਂ ਕਰੀਦੀ ਹੈ, ਪਹਿਲਾਂ ਪ੍ਰਵਾਨ ਹੁੰਦੀ ਹੈ। ਇਹ ਬਹੁਤ ਵੱਡੀ ਗੱਲ ਹੈ। ਮਨ ਵਿੱਚ ਸ਼ਰਧਾ ਹੋਵੇ ਨਾ ਤੇ ਸੰਗਤ ਜੀ ਫੇਰ ਹੀ ਕਾਰਜ ਰਾਸ ਹੁੰਦੇ ਨੇ। ਜੇ ਮਨ ਵਿੱਚ ਸ਼ਰਧਾ ਹੀ ਨਹੀਂ ਹੈ, ਪ੍ਰੇਮ ਹੀ ਨਹੀਂ ਹੈ ਕਿ ਪਤਾ ਨਹੀਂ ਕਾਰਜ ਰਾਸ ਹੋਣਾ ਹੈ ਕਿ ਨਹੀਂ ਹੋਣਾ, ਜਦੋਂ ਮਨ ਵਿੱਚ ਇਹ ਗੱਲ ਆ ਜਾਂਦੀ ਨਾ, ਫਿਰ ਬਹੁਤ ਮਾੜੇ ਕਰਮ ਨੇ ਇਨਸਾਨ ਦੇ। ਕਿਉਂਕਿ ਸਿੱਖੀ ਸਾਰੀ ਸ਼ਰਧਾ ਦੀ ਹੈ, ਭਾਵਨਾ ਦੀ ਹੈ। ਸਿੱਖ ਦੇ ਅੰਦਰ ਸ਼ਰਧਾ ਜਦੋਂ ਆਉਂਦੀ ਹੈ ਨਾ, ਪ੍ਰੇਮ ਆਉਂਦਾ ਹੈ, ਵਿਸ਼ਵਾਸ ਆਉਂਦਾ ਗੁਰੂ ਤੇ, ਤਦੋਂ ਹੀ ਕਾਰਜ ਰਾਸ ਹੁੰਦੇ ਨੇ। ਬਾਬਾ ਜੀ ਦੇ ਦਰ ਤੇ ਜਾ ਕੇ ਨਿਮਰਤਾ ਨਾਲ ਅਰਦਾਸ ਕੀਤੀ ਕਦੇ ਵਿਅਰਥੀ ਨਹੀਂ ਜਾਂਦੀ। ਜਦੋਂ ਤੁਸੀਂ ਅਰਦਾਸ ਕਰ ਦਿੰਦੇ ਹੋ ਨਾ, ਮਨ ਵਿੱਚ ਹੌਸਲਾ ਰੱਖਿਆ ਕਰੋ ਕਿ ਸਾਡੀ ਅਰਦਾਸ ਬਾਬਾ ਜੀ ਨੇ ਸੁਣ ਲਈ ਹੈ। ਉਹਨਾਂ ਨੂੰ ਪਤਾ ਏ ਕਿ ਕਦੋਂ ਮੈਂ ਆਪਣੇ ਸਿੱਖ ਨੂੰ ਕਿਹੜੀ ਚੀਜ਼ ਦੇਣੀ ਹੈ। ਕੁਝ ਵੇਟ ਕਰੋ, ਕੁਝ ਸਮਾਂ ਹੁੰਦਾ ਏ। ਜਦੋਂ ਬਾਬਾ ਜੀ ਨੇ ਕਿਰਪਾ ਕਰਤੀ ਨਾ, ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਣੀਆਂ ਨੇ। ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ ਪਿਆਰਿਓ।